ਮੋਗਾ ਜ਼ਿਲ੍ਹੇ ਵਿੱਚ ਪਿੰਡ ਤਖਤੂਪੁਰਾ ਦੇ ਗੁਰਦੁਆਰਾ ਸਾਹਿਬ ਦੀ ਇਤਿਹਾਸਕ ਧਰਤੀ ਤੇ ਮਾਘੀ ਦੇ ਪਵਿੱਤਰ ਤਿਉਹਾਰ ਤੇ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਜਾਣਕਾਰੀ ਦਿੰਦਿਆਂ ਐਡਵੋਕੇਟ ਪਰਮਪਾਲ ਸਿੰਘ ਨੇ ਦੱਸਿਆ ਕਿ ਤਖਤੂਪੁਰਾ ਪਰਿਵਾਰ ਵੱਲੋਂ ਪਿਛਲੇ ਪੰਜਾਹ ਸਾਲਾਂ ਤੋਂ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ, ਪਰ ਇਸ ਵਾਰ ਇੱਕ ਨਵਾਂ ਉਪਰਾਲਾ ਕੀਤਾ ਗਿਆ ਖੂਨਦਾਨ ਕੈਂਪ ਲਗਾ ਕੇ। ਇਸ ਕੈਂਪ ਵਿੱਚ ਛੇ ਸੌ ਦੇ ਕਰੀਬ ਲੋਕਾਂ ਨੇ ਭਾਗ ਲਿਆ। ਉਹਨਾਂ ਕਿਹਾ ਕਿ ਇਹ ਪਹਿਲੀ ਵਾਰ ਹੋਇਆ ਹੈ ਕਿ ਪੰਜਾਬ ਪੁਲਿਸ ਨੇ ਮੇਲੇ ਵਿੱਚ ਆਪਣੀ ਡਿਊਟੀ ਦੇ ਨਾਲ ਨਾਲ ਖੂਨਦਾਨ ਵੀ ਕੀਤਾ ਹੈ।
ਤਕਰੀਬਨ ਪੰਜਾਹ ਸਾਲਾਂ ਤੋਂ ਤਖਤੂ ਪਰਿਵਾਰ ਤਖਤੂਪੁਰਾ ਪਰਿਵਾਰ ਵੱਲੋਂ ਲੰਗਰ ਦੀ ਸੇਵਾ ਮੇਲਾ ਮਾਘੀ ਤੇ ਕੀਤੀ ਜਾਂਦੀ ਹੈ ਔਰ ਇਸ ਵਾਰ ਅਸੀਂ ਇੱਕ ਨਵਾਂ ਉਪਰਾਲਾ ਕੀਤਾ ਹੈਗਾ ਵੀ ਖੂਨਦਾਨ ਦਾ ਕੈਂਪ ਦਾ ਆਯੋਜਨ ਕੀਤਾ ਹੈਗਾ ਵਾ, ਔਰ ਇਹਦੇ ਤਕਰੀਬਨ ਛੇ ਸੌ ਲੋਕਾਂ ਦੀ ਸਾਡੇ ਕੋਲੇ ਐਕਸਪੈਕਟਡ ਆ ਵੀ ਪਾਰਟੀਸਪੇਟ ਕਰਨਗੇ, ਖੂਨਦਾਨ ਕਰਨਗੇ। ਹੁਣ ਤੱਕ ਇੱਕ ਸੌ ਬਾਰਾਂ ਕੁ ਹੋ ਚੁੱਕੇ ਨੇ ਔਰ ਸ਼ਾਮ ਤੱਕ ਸਾਨੂੰ ਲੱਗਦਾ ਹੈਗਾ ਵੀ ਅਸੀਂ ਆਪਦੇ ਟਾਰਗੇਟ ਪੂਰਾ ਕਰ ਲਵਾਂਗੇ।
ਪਰਮਪਾਲ ਜੀ, ਦੇਖਿਆ ਇੱਥੇ ਪੁਲਿਸ ਵਾਲਿਆਂ ਵੀ ਕਾਫੀ ਉਤਸ਼ਾਹ ਹੈ, ਉਹ ਵੀ ਖੂਨਦਾਨ ਦੇ ਵਿੱਚ ਜਿਹੜਾ ਹਿੱਸਾ ਵੱਧ ਚੜ੍ਹ ਕੇ ਲਿੱਤਾ ਉਹਨਾਂ ਵੱਲੋਂ ਵੀ।
ਦੇਖੋ, ਅਕਸਰ ਲੋਕ ਮੇਲਿਆਂ 'ਚ ਜਾਂਦੇ ਨੇ, ਘੁੰਮਣ ਫਿਰਨ ਜਾਂਦੇ ਨੇ, ਕੋਈ ਖਾਣ ਪੀਣ ਵੀ ਜਾਂਦੇ ਨੇ, ਪਰ ਇਹ ਫਸਟ ਟਾਈਮ ਹੋਇਆ ਵੀ ਮੇਲੇ ਦੇ ਵਿੱਚ ਵੀ ਇੱਕ ਜਿਹੜਾ ਮਨੁੱਖਤਾ ਦਾ ਕੰਮ ਹੈ ਉਹ ਅਸੀਂ ਪਹਿਲੀ ਵਾਰੀ ਸ਼ੁਰੂਆਤ ਕੀਤੀ ਹੈ ਵੀ ਵੀ ਮੇਲੇ ਦੇ ਵਿੱਚ ਇੱਕ ਨਵੀਂ ਨਵੀਂ ਚੀਜ਼ ਸ਼ੁਰੂ ਕੀਤੀ ਹੈ ਵੀ ਬਲੱਡ ਡੋਨੇਸ਼ਨ ਕੈਂਪ ਕਰਕੇ ਇੱਕ ਨਵੀਂ ਉਦਾਹਰਨ ਦਿੱਤੀ ਹੈ ਵੀ ਮਨੁੱਖਤਾ ਵਾਸਤੇ ਵੀ ਕੁਛ ਨਾ ਕੁਛ ਕੀਤਾ ਜਾ ਸਕਦਾ ਹੈਗਾ।
ਕਿੰਨੇ ਕੁ ਯੂਨਿਟ ਇਕੱਠੇ ਹੋ ਰਹੇ, ਕਿੰਨੇ ਕੁ ਲੋਕ?
ਇੱਕ ਸੌ ਸੱਤ ਯੂਨਿਟ ਹਜੇ ਤੱਕ ਹੋ ਚੁੱਕੇ ਨੇ ਔਰ ਸਾਡਾ ਛੇ ਸੌ ਦਾ ਟਾਰਗੇਟ ਹੈਗਾ ਸ਼ਾਮ ਤੱਕ ਦਾ। ਅਸੀਂ ਰਲ ਮਿਲ ਕੇ ਕਾਂਗਰਸ ਪਾਰਟੀ ਦੇ ਸਾਡੇ ਵਿੱਚ ਬਹੁਤ ਸਾਰੇ ਅਹੁਦੇਦਾਰ ਹੋ ਕੇ ਗਏ ਨੇ। ਮੇਰਾ ਵੀਰ ਪ੍ਰਮਿੰਦਰ ਡੈਂਪਲ ਹੋ ਗਿਆ, ਤਕਰੀਬਨ ਸੌ ਬੰਦੇ ਲੈ ਕੇ ਆਇਆ ਹੈਗਾ ਡੋਨੇਸ਼ਨ ਵਾਸ ਵਾਸਤੇ। ਸਾਡੇ ਹਲਕਾ ਇੰਚਾਰਜ ਸਾਹੋਕੇ ਜੀ ਹੋ ਕੇ ਗਏ ਨੇ ਇੱਥੋਂ, ਉਹਨਾਂ ਨੇ ਵੀ ਕਾਫੀ ਬੰਦੇ ਭੇਜੇ ਨੇ। ਸਾਡਾ ਛੋਟਾ ਵੀਰ ਵਿੱਕੀ ਹਿੰਮਤਪੁਰਾ ਜੋ ਕਿ ਇੱਕ ਸਮਾਜ ਸੇਵੀ ਹੈ, ਉਹਨਾਂ ਵੱਲੋਂ ਵੀ ਕਾਫੀ ਯੋਗਦਾਨ ਪਾਇਆ ਗਿਆ ਹੈ।
ਪੁਲਿਸ ਕਰਮੀਆਂ ਵੱਲੋਂ ਵੀ ਖੂਨਦਾਨ ਦਿੱਤਾ ਗਿਆ।
ਹਾਂ, ਤੁਹਾਡੇ ਸਾਹਮਣੇ ਸੀਗੇ ਐਸਐਚਓ ਸਾਹਿਬ ਔਰ ਡੀਐਸਪੀ ਸਾਹਿਬ ਖੁਦ, ਔਰ ਮੈਂ ਹੁਣ ਰਿਕੁਐਸਟ ਕੀਤੀ ਹੈ ਸਾਡੇ ਐਸਐਸਪੀ ਸਾਹਿਬ ਵੀ ਥੋੜ੍ਹੇ ਟਾਈਮ ਦੇ ਵਿੱਚ ਪਹੁੰਚ ਰਹੇ ਨੇ ਔਰ ਕਾਫੀ ਉਤਸ਼ਾਹ ਲੋਕਾਂ ਦੇ ਵਿੱਚ।
ਤੁਹਾਨੂੰ ਸਾਰਿਆਂ ਨੂੰ ਮਾਘੀ ਦੀਆਂ ਮੁਬਾਰਕਾਂ ਔਰ ਖਾਸ ਕਰਕੇ ਮੇਲਾ ਤਖਤੂਪੁਰੇ ਦੀਆਂ ਮੁਬਾਰਕਾਂ, ਔਰ ਧੰਨਵਾਦ ਕਰਦੇ ਹਾਂ ਤਖਤੂਪੁਰਾ ਪਰਿਵਾਰ ਦਾ, ਜਿਹੜੇ ਪਿਛਲੇ ਪੰਜਾਹ ਸਾਲ ਤੋਂ ਸਾਡੀ ਕਾਂਗਰਸ ਦੀ ਵਿਰਾਸਤ ਵੀ ਸਾਂਭੀ ਬੈਠੇ ਆ ਤੇ ਸਾਡੇ ਕਾਂਗਰਸ ਦਾ ਜਿਹੜਾ ਦੁੱਖ ਦਰਦ ਉਹ ਵੀ ਸਾਂਭੀ ਬੈਠੇ ਆ। ਸੋ ਇਹਨਾਂ ਨੇ ਅਸੀਂ ਸਾਰੇ ਇਹਨਾਂ ਦੇ ਸੱਦੇ ਤੇ ਇੱਥੇ ਪਹੁੰਚੇ ਆ। ਸੋ ਹੁਣ ਤੱਕ ਡੇਢ ਦੋ ਸੌ ਬੰਦਾ ਖੂਨਦਾਨ ਕੈਂਪ ਦੇ ਵਿੱਚ ਪਹੁੰਚ ਚੁੱਕਿਆ ਵਾ ਔਰ ਛੇ ਸੌ ਬੰਦੇ ਦਾ ਸਾਡਾ ਟਾਰਗੇਟ ਆ। ਹਮੇਸ਼ਾ ਅਸੀਂ ਐਤਕੀ ਸ਼੍ਰੋਮਣੀ ਕਮੇਟੀ ਨੇ ਬੰਦ ਕਰਤੀਆਂ ਸੀ ਕਨਵੈਨਸ਼ਨਾਂ, ਪਰ ਐਤਕੀ ਮੇਰਾ ਖਿਆਲ ਅਕਾਲੀ ਦਲ ਨੇ ਇੱਥੇ ਕੀਤੀ ਹੈ। ਔਰ ਆਉਂਦੀ ਵਾਰ ਨੂੰ ਇੱਕ ਇਹ ਵੀ ਅਸੀਂ ਤੁਹਾਨੂੰ ਐਲਾਨ ਕਰਦੇ ਵੀ ਅਸੀਂ ਇੱਕ ਭਾਰੀ ਕਨਵੈਨਸ਼ਨ ਕਾਂਗਰਸ ਵੱਲੋਂ ਇੱਥੇ ਕਰਾਵਾਂਗੇ। ਜਿਹੜਾ ਖੂਨਦਾਨ ਕੈਂਪ ਹੈ, ਲੰਗਰ ਲਾਇਆ ਗਿਆ, ਇਹ ਸਾਡੀ ਸੋਚ ਸੀ ਵੀ ਆਪਾਂ ਕੋਈ ਇਹੋ ਜਿਹਾ ਕੰਮ ਕਰੀਏ ਜਿਹੜਾ ਲੋਕਾਂ ਪ੍ਰਤੀ ਸਮਰਪਿਤ ਹੋਵੇ, ਜਿਹੜਾ ਲੋਕਾਂ ਦੀ ਜਿਹੜਾ ਲੋਕਾਂ ਦੇ ਦੁੱਖ ਦਰਦ ਦੇ ਵਿੱਚ ਬਲੱਡ ਦੀ ਬਹੁਤ ਵੱਡੀ ਦੇਣ ਹੈ। ਕਿਸੇ ਦਾ ਐਕਸੀਡੈਂਟ ਹੁੰਦਾ ਜਾਂ ਕਿਸੇ ਨੂੰ ਵੀ ਲੋੜ ਪੈਂਦੀ ਹੈ। ਸੋ ਸਾਡੀ ਪੂਰੀ ਕੋਸ਼ਿਸ਼ ਹੈ ਵੀ ਅਸੀਂ ਜਿੰਨਾ ਟਾਰਗੇਟ ਸਾਨੂੰ ਦਿੱਤਾ ਉਹ ਪੂਰਾ ਕਰਕੇ ਦਿਆਂਗੇ।